ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਬਾਬੇ ਨਾਨਕ ਦੀ ਅਪਾਰ ਕਿਰਪਾ ਹੋ ਗਈ ਬਈ ਜਿਹੜੀ ਸਾਡੀ ਹੁਣ ਇੱਕ ਦੋ ਕੁ ਗੱਲਾਂ ਹੋਰ ਰਹਿ ਗਈਆਂ ਜਿਹਦੇ ਵਿੱਚ ਸਾਡੀ ਵੀਡੀਓ ਦੇ ਵਿੱਚ ਬੇਇੱਜ਼ਤੀ ਹੁੰਦੀ ਹੁੰਦੀ ਆ। ਤੁਹਾਨੂੰ ਪਤਾ ਵੀ ਸਾਡਾ ਟੱਬਰ ਐਨ ਪਿਓ ਪਿਓ ਕੇ ਮਾਰਦਾ ਹੁੰਦਾ। ਮੇਰੀ ਵਾਈਫ ਵੀ ਹੋ ਗਈ, ਚਾਹੇ ਵਿੱਕੀ ਦੀ ਘਰ ਵਾਲੀ ਹੋ ਗਈ, ਹੈ ਨਾ, ਜੈਸਮੀਨ ਵੀ ਵਿੱਚੇ ਰਲ ਜਾਂਦੀ ਵੀ ਹਾਂ ਤੁਸੀਂ ਕੰਮ ਨਹੀਂ ਕਰਾਉਂਦੇ ਹੈਗੇ।
ਆ ਵੀ ਖੋਲ ਦਵਾਂ ਚਲੋ।
ਕੱਲ੍ਹ ਸੁਖਬੀਰ ਨੇ ਐਡਾ ਬੜਾ ਮਿਹਣਾ ਮਾਰਤਾ, ਜਦੋਂ ਕੜ੍ਹੀ ਲੱਗੇ ਵੇ ਤੇ ਬਣਾਉਣ, ਕਹਿੰਦੀ ਜੇ ਮੇਰੀ ਮੰਮੀ ਨੂੰ ਪਤਾ ਹੁੰਦਾ, ਮੇਰੀ ਮੰਮੀ ਜਾ ਕੇ ਮਿਸਤਰੀ ਨੂੰ ਕਹਿੰਦੀ ਗਰਦਨ ਤੇ ਫੜ ਕੇ ਨਾ ਲੈ ਕੇ ਆਉਂਦਾ ਕਰਾਂ।
ਨਹੀਂ ਨਹੀਂ, ਨਹੀਂ ਲੋੜ ਹੈ ਜੀ।
ਅੱਜ ਮੈਂ ਵੀ ਸਾਰਾ ਦੁਪਹਿਰਾ ਛੱਡਿਆ ਹੀ ਨਹੀਂ, ਲੱਭ ਕੇ ਖੜਿਆ ਮਿਸਤਰੀ ਨੂੰ, ਦਰਵਾਜ਼ੇ ਵਾਲੇ ਨੂੰ। ਮਹਾ ਅੱਜ ਐਤਵਾਰ ਆ, ਕੰਮ ਪਰ ਤਾਂ ਕਿਤੇ ਗਿਆ ਨਹੀਂ ਹੋਣਾ। ਜਦ ਗਿਆ ਮੈਂ ਦੋ ਪਹਿਲੇ ਗੇੜੇ ਨੂੰ ਗਿਆ, ਕਹਿੰਦਾ ਬਾਈ ਮੈਂ ਮਾੜਾ ਨਿਆਣਿਆਂ ਨੂੰ ਲੈ ਕੇ ਚੱਲਿਆ, ਬਸ ਮੈਂ ਮੁੜ ਕੇ ਆਇਆ। ਦੂਈ ਵਾਰ ਗਿਆ ਘਰਾਂ ਹੈ ਨਹੀਂ, ਤੀਹ ਵਾਰ ਗਿਆ ਘਰਾਂ ਹੈ ਨਹੀਂ, ਚੌਥੀ ਵਾਰ ਘਰਦਿਆਂ ਨੇ ਇਹਨੂੰ ਦੱਸੇ ਦਿੱਤਾ ਫਿਰ ਵੀ ਭਾਈ ਬੰਦਾ ਗੇੜੇ ਬਹੁਤ ਮਾਰਦਾ, ਹੁਣ ਤਾਂ ਤੈਨੂੰ ਜਾਣਾ ਹੀ ਪੈਣਾ ਹੈ।
ਜੋ ਤਾਂ ਜਿਹੜਾ
ਹੈਂ ਫਿਰ ਹੁਣ ਇਹ ਵੀ ਵਿਚਾਰਾ, ਇਹਨਾਂ ਨੂੰ ਵੀ ਐਂ ਹੁੰਦਾ ਮਿਸਤਰੀ ਨੂੰ ਵੀ, ਮਤਲਬ ਇੱਕ ਐਤਵਾਰ ਤਾਂ ਹੁੰਦਾ ਨਿਆਣੇ ਨਿੱਕੇ ਨੂੰ ਇੱਧਰ ਉੱਧਰ ਘੁਮਾਉਣ ਨੂੰ, ਯੇ ਵੋ ਅਮਕਾ ਢਿਮਕਾ, ਹਨਾ। ਬਾਕੀ ਭਾਈ ਸਾਰੇ ਮੇਰੇ ਵਰਗੇ ਹੁੰਦੇ ਨਹੀਂ ਹੈਗੇ ਵੀ ਜਿਹੜਾ ਕਹਿੰਦੇ ਵੀ ਚੱਲ ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਕਰ ਲਈ, ਕੱਲ੍ਹ ਨੂੰ ਤਾਂ ਪਰਸੋਂ। ਅਗਲਾ ਡੰਡਾ ਦੇ ਕੇ ਸਾਹਮਣੇ ਖੜ੍ਹ ਜਾਂਦਾ ਵੀ ਮੇਰਾ ਹੁਣੇ ਨਿਬੇੜ ਕੇ ਜਾ। ਮਿਸਤਰੀਆਂ ਗੱਲ ਹੁੰਦੀ ਤਾਂ ਵੈਸੇ ਬੁਰੀ ਆ, ਪਰ ਇੱਥੇ ਇੱਥੇ ਸਾਡੇ ਨਾਲ ਬੁਰੀ ਹੁੰਦੀ ਸੀ ਤਿੰਨ ਦਿਨਾਂ ਤੋਂ ਚਾਰ ਦਿਨਾਂ ਤੋਂ ਸਾਡੇ ਘਰ। ਹੁਣ ਮਿਸਤਰੀ ਵਿਚਾਰਾ ਸੁਣਨ ਜਾ ਕੇ ਸੁਣੀ ਜਾਂਦਾ, ਕਹਿੰਦਾ ਭਾਜੀ ਬਾ ਮੈਨੂੰ ਪੰਜ ਮਿੰਟ ਦੇ ਦਿਓ, ਤੁਹਾਡਾ ਦਰਵਾਜ਼ਾ ਮੈਂ ਕਰ ਦੇਣਾ ਬੰਗ ਵਰਗਾ। ਬੁਲਾ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਗੱਲ ਵੈਸੇ ਬਹੁਤ ਬੁਰੀ ਹੋਈ ਬਾਈ, ਤੈਨੂੰ ਕਿਆ ਦੱਸੀ ਹੁਣ।
ਅੱਛਾ ਜੀ।
ਹਾਂ ਮੈਂ ਯਾਰ ਵਿੱਕੀ ਬਸ ਅਸੀਂ ਤਾਂ ਬ- ਮਤਲਬ ਕਿ ਬ- ਬਸਰਮ ਜੇ ਹੋ ਕੇ ਬੈਠੇ ਹੀ ਰਹਿੰਦੇ ਬਸ, ਹੋਰ ਗੱਲ ਕੁਛ ਨਹੀਂ ਸੀ ਹੈਗੀ। ਨਹੀਂ ਸਾਡੇ ਘਰਦਿਆਂ ਨੇ ਕੋਈ ਕਸਰ ਨਹੀਂ ਛੱਡੀ ਹੈਗੀ ਸਾਡੇ ਗੱਲ ਕੁੱਤੇ ਖਾਣੀ ਕਰਨ ਚ। ਹਾਂ ਅੱਛਾ ਹੁਣ ਕਰ ਦੇਣਾ ਇੱਕ ਨੰਬਰ ਬਣਾ ਦੇਣਾ ਇਹਨੂੰ। ਹੈਂ
ਇੱਕ ਨੰਬਰ ਨਹੀਂ ਕਹਿੰਦਾ ਵੀ ਦੇਖ, ਕਹਿੰਦਾ ਜਾਂ ਕਹਿੰਦਾ ਬੰਦੇ ਦੀ ਹੱਡੀ ਹੁੱਡੀ ਟੁੱਟ ਜਾਂਦੀ ਮਿਸਤਰੀ ਕਹਿੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਕਹਿੰਦਾ ਉਹ ਜੁੜ ਤਾਂ ਜਾਂਦੀ ਦੁਬਾਰਾ, ਪਰ ਉਹ ਗੱਲ ਨਹੀਂ ਬਣਦੀ ਹੈਗੀ।
ਵੀ ਅੱਛਾ
ਇਹ ਕਹਿੰਦਾ ਅੱਸੀ ਤੋਂ ਨੱਬੇ ਪਰਸੈਂਟ ਦਰਵਾਜ਼ਾ ਬਣ ਤਾਂ ਜਾਊਗਾ, ਪਰ ਜਿਹੜਾ ਫਸਟ ਲੁੱਕ ਹੁੰਦੀ ਹੈ, ਫਸਟ ਐਂਡ ਲਾਸਟ ਇੰਪ੍ਰੈਸ਼ਨ ਹੁੰਦਾ, ਉਹ ਨਹੀਂ ਬਣਨਾ ਹੈਗਾ।
ਉਹ ਨਹੀਂ ਰਹਿਣੀ।
ਕਹਿੰਦਾ ਸਿੱਧਾ ਹੋ ਕੇ ਵੀ ਪਰਦਾ ਹੁੰਦਾ ਕਰ ਦੂੰਗਾ, ਬਸ ਦਰਵਾਜ਼ਾ ਲੱਗਦਾ ਹੋ ਜਾਊਗਾ।
ਅੱਛਾ
ਇਹਦੀ ਆਪਣੇ ਕੋਲ ਰਬੜ ਰੋਲਦੀ ਤੇ ਰਬੜ ਹੁਣ ਮੇਰੇ ਦਿਮਾਗ 'ਚ ਨਹੀਂ ਵੀ ਕਿੱਥੇ ਗਈ।
ਥੱਲੇ ਹੁੰਦੀ ਦੀ ਪਈ ਉੱਥੇ ਜੇ ਆਪਣੀ ਕਹਿੰਦੇ ਉਹਦੇ ਚ ਹੈਗੀ ਨਹੀਂ ਸੀ, ਥੱਲੇ ਪਈ ਨਹੀਂ ਸੀ ਹੈਗੀ, ਟਰਾਲੇ ਦੇ ਬੈਕ ਸਾਈਡ ਜਿਹਨੂੰ ਪਈ ਸੀ ਇਕੱਠੀ ਜੀ ਕਰੀ ਵੀ।
ਹਾਂ ਵੀ ਜੋ ਰਬੜ ਜੇ ਮਿਲ ਜੂਗੀ ਪਾ ਨਵੀਂ ਉਹ ਪਾ। ਹੁਣ ਪਤਾ ਨਹੀਂ ਹੋਣੀ ਜੇ ਗਈ ਆ ਨਿਕਲ ਗਈ ਨਾ, ਦੁਬਾਰਾ ਪਾਣੀ ਆ
ਜਾਂ ਮਾਰਿਆ ਨਿਗਾਹ ਜਾਂ ਇੱਕ ਵਾਰ ਦੇਖਿਆ ਜਾ।
ਉਹ ਨਾ ਉਹ ਟੁੱਟ ਟੁੱਟ ਗਿਰੀ ਜਾਂਦੇ ਥੱਲੇ ਨਾ।
ਹਾਂ ਫਿਰ ਹੌਲੀ ਹੌਲੀ ਬੋਦੀ ਤਾਂ ਹੋਣੀ ਹੈ, ਤਿੰਨ ਸਾਲ ਹੋ ਗਏ।
ਹਾਂ ਬਈ ਪਰ
ਲਾ ਮਿਸਤਰੀ ਬੋਲਿਆ ਨਹੀਂ, ਬੋਲੇ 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 ਤਿੰਨ ਸਾਲ ਹੋ ਗਏ, ਉਹ ਹੁਣ ਤਾਂ ਦਰਵਾਜ਼ੇ ਨਵੇਂ ਲਵਾ ਲਾ। ਹਾਂ ਕਦੇ ਨਹੀਂ ਕਿਹਾ ਮਿਸਤਰੀ ਨੇ।
ਨਾ ਨਾ, ਨਵੇਂ ਦਾ ਦਰਵਾਜ਼ੇ ਆ ਜੀ।
ਆਏ ਹਾਏ ਹਾਏ ਹਾਏ, ਸ਼ੁਕਰ ਹੈ ਸ਼ੁਕਰ ਹੈ ਸ਼ੁਕਰ ਹੈ, ਪੈਸੇ ਬਚਾਤੇ।
ਸ਼ੁਕਰ ਹੈ, ਸ਼ੁਕਰ ਹੈ।
ਜੇ ਸਾਡੇ ਕਿਤੇ ਘਰ ਦੇ ਹੁੰਦੇ ਇੱਧਰ ਫਿਰ ਉਹ ਕਹਿੰਦਾ ਸਾਡੀ ਜਾਨ ਨੂੰ ਸਿਆਪਾ ਛੱਡ ਜਾਣਾ। ਵਿੱਕੀ ਮਾਰਿਆ ਹੁਣ ਤੇ ਨਿੱਕਾ ਬੁੱਕੇ ਪਈ ਆ ਮੈਨੂੰ ਲੱਗਦਾ ਥੱਲੇ।
ਮੈਂ ਰਬੜ ਵੀ ਦੇਖ ਕੇ ਲਿਆਉਣਾ, ਮੈਨੂੰ ਪਤਾ ਨਹੀਂ ਸਾਲੀ ਕਿੱਥੇ ਸੁੱਟ ਸੁੱਟ ਦਿੱਤੀ ਹੋਣੀ, ਇਹ ਵੀ ਨਹੀਂ ਪਤਾ।
ਨਹੀਂ ਹੈਗੀ ਸੀ। ਹਾਂ ਹਾਂ ਤਾਂ ਠੀਕ ਹੈ ਯਾਰ, ਕਿ ਦੋਹੇ ਪਾਸੇ ਪੈਂਦੀ ਹੈ।
ਉਹ ਉਧਰ ਨੂੰ ਆਹ ਟੁੱਟੀ ਹੈ ਇੱਕ, ਇਹ ਵੀ ਪੈ ਜੂਗਾ ਐ ਤਾਂ ਟੁੱਟਾ ਹੀ ਜਿਹੜਾ ਨਿਕਲਿਆ ਵਿੱਚ ਤੇ ਲੈ। ਉਹ ਬੱਲੇ ਮੇਰਾ ਪੁੱਤ ਆ ਗਿਆ ਥੱਲੇ ਹਾਕਾ ਮਾਰਦੀ ਰੀਤ। ਮੈਂ ਦੇਖਿਆ ਉਹ ਮਿਸਤਰੀ ਦੇ ਮਿਲ ਗਿਆ ਟੁੱਟ।
ਪਈ ਪਈ ਸੀ ਪਈ ਸੀ,
ਹਾਂਜੀ ਹਾਂਜੀ, ਦੇਖ।
ਵਾਧੂ ਮੰਗਾਇਆ ਪਤਾ ਸਮਾਨ ਆਇਆ ਤਾਂ ਮਿਸਤਰੀ ਨੇ।
ਲੈ ਇਹ ਤਾਂ ਕੱਲਾ ਕੱਲਾ ਹੀ ਕਰ ਦੇਣਾ ਤਾਂ ਹੈ। ਪਹਿਲਾਂ ਤਾਂ ਘੱਟ ਟੁੱਟਿਆ ਵਾ ਤਾਂ ਹੁਣ ਤਾਂ ਜਮਾਂ ਹੀ ਖਿਲਾਰ ਦੇਣਾ ਇਹ। ਮਿਸਤਰੀ ਮੈਨੂੰ ਆਏਂ ਦੱਸ ਯਾਰ, ਆਹ ਸੀਸੇ ਵਾਲੇ ਨੂੰ ਵੀ ਕਹਿ ਕਹਿ ਕੇ ਥੱਕ ਗਏ ਸੀ ਤਾਂ ਹੁਣ ਤੂੰ ਇਹਦੀ ਮਿਣਤੀ ਕਰ ਸੀਸਿਆਂ ਦੀ। ਜੇ ਰੋਪੜ ਦੁਕਾਨ ਕੋਈ ਖੁੱਲੀ ਹੋਈ ਆਪਾਂ ਵਢਾ ਲਈਏ ਫਿਰ ਉਹ ਸੀਸੇ। ਵੀਰ ਬਣ ਕੇ ਹੈਗਾ ਟਾਈਮ ਤੇਰੇ ਕੋਲ?
ਕਿੰਨੇ ਆ ਜੀ ਇਹ?
ਇਹ ਸਮਝ ਲੈ ਵੀ ਦੋ ਤਾਂ ਆਹੇ, ਦੋ ਤਿੰਨ ਛੇ ਸੀਸੇ ਹੋ ਜਾਣੇ ਆ। ਉਹ ਖਾਸੇ ਟਾਈਮ ਦਾ ਪੈਂਡਿੰਗ ਪਿਆ ਕੰਮ। ਤੈਨੂੰ ਕਿਹਾ ਸੀ ਮੈਂ ਅੱਜ ਰੜਕਾ ਕੱਢ ਦੇਣੀ ਅੱਜ। ਅੱਜ ਘਰਦਿਆਂ ਦੇ ਵੀ ਜਿਹੜੀਆਂ ਦੁੱਖਾਂ ਤਕਲੀਫਾਂ ਦੀਆਂ ਸਾਰੀਆਂ ਦੂਰ ਕਰ ਦੇਣੀਆਂ ਉਹ। ਲੈ ਭਾਈ ਅੱਛਾ ਆਏ ਆ ਜੁਗਾੜ ਹੈ, ਖਾਸਾ ਕੁਛ ਕਰਨਾ ਪੈਂਦਾ ਭਾਈ ਇਹਦੇ ਵਾਸਤੇ ਵੀ। ਇੱਕ ਚੀਜ਼ ਹੈਗੀ ਵੀ ਪਾਣੀ ਪੂਣੀ ਦਾ ਗਲ ਗਲਣੇ ਵਾਲਾ ਕੰਮ ਤਾਂ ਨਹੀਂ ਹੈਗਾ ਉਹ ਹਨਾ। ਲੈ ਆ ਸਾਡਾ ਕੁੱਤਾ ਪੁੱਤਾ ਆ ਗਿਆ ਇੱਧਰ ਹੈ। ਅੰਕਲ ਜੀ ਸਤਿ ਸ਼੍ਰੀ ਅਕਾਲ ਬਾਜੂ, ਅੰਕਲ ਜੀ ਸਤਿ ਸ਼੍ਰੀ ਅਕਾਲ ਬਾਜੂ, ਸਤਿ ਸ਼੍ਰੀ ਅਕਾਲ ਬਾਜੂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਜੂ ਮੇਰੀ ਸਤਿ ਸ਼੍ਰੀ ਅਕਾਲ। ਤੂੰ ਇੱਧਰ ਵੀ ਬਾਜੂ, ਸਤਿ ਸ਼੍ਰੀ ਅਕਾਲ ਇਹਦੇ ਵਿੱਚ ਵੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੀ, ਅਸੀਂ ਖੇਲ ਕੇ ਆ ਗਏ ਨਾ ਕੇ ਆ ਗਏ ਇੱਧਰ ਜਾ ਕੇ। ਮੈਂ ਕਿ ਬੀਜੀ ਕੋ ਗਿਆ ਬਤਾ ਇੱਧਰ ਨਾ ਕਿੱਥੇ ਗਿਆ ਬੇਟਾ ਹੈ? ਅੱਛਾ ਚੱਲ ਫਿਰ ਜਾ ਉੱਥੇ ਚੱਲ ਪਿਆ, ਇੱਥੇ ਛੱਟ ਵੱਜਣੀ ਤੇਰੇ, ਹਾਈ ਹੋ ਜਾਣਾ ਹਾਈ। ਜਾ ਮੰਮੀ ਕੋਲ ਜਾ, ਹਾਈ ਹੋ ਜਾਣੀ ਉਰੇ। ਜਾਓ ਭੱਜ ਕੇ ਜਾਓ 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 ਜਾਓ। ਇਹਨੇ ਕੁਛ ਨਾ ਕੁਛ ਚੱਕ ਲੈ ਜਾਣਾ ਫਿਰ ਉੱਥੇ, ਬਾਅਦ ਚ ਅਸੀਂ ਲੱਭੀ ਜਾਣਾ ਫਿਰ। ਬਹੁਤ ਸੰਭਾਲ ਸੰਭਾਲ ਕੇ ਰੱਖੀ ਆ ਅਸੀਂ ਆਹ, ਸਾਨੂੰ ਕੀ ਪਤਾ ਵੀ ਹੁਣ ਲੋੜ ਪੈਣੀ ਹੈ ਇਹਦੀ। ਆਹ ਰਬੜ ਹੋਰ ਕਿਆ ਹੈ। ਚਾਂਸ ਬਣਦੇ ਵਿੱਕੀ, ਬਣ ਜੂਗਾ ਚਾਂਸ, ਮਾਰ ਲਾ ਨਿਗਾ, ਨਹੀਂ ਤਾਂ ਚੱਲ ਸਾਰੇ ਦਿਨ ਹੁਣ ਮਿਸਤਰੀ ਨੇ ਇੱਧਰ।
ਮਿਸਤਰੀ ਨੇ ਤਾਂ ਜੀ ਦਰਵਾਜ਼ਾ ਸਾਰੇ ਹੀ ਕਰਤਾ ਕੱਲਾ ਕੱਲਾ। ਹੁਣ ਰਬੜ ਟੁੱਟ ਗਈ, ਰਬੜ ਮੈਂ ਲੱਭਣ ਗਿਆ ਤਾਂ ਰਬੜ ਮੈਨੂੰ ਮਿਲੀ ਨਹੀਂ ਹੈਗੀ। ਤੇ ਹੁਣ ਮਿਸਤਰੀ ਕਹਿੰਦਾ ਭਾਈ ਮੈਂ ਸਾਰੂੰਗਾ। ਰਬੜ ਪਈ ਤੇ ਉਹ ਕਹਿੰਦਾ ਵੀ ਜੇ ਤਾਂ ਕਿਤੇ ਲਿਫਾਫੇ ਲਫੂਫੇ 'ਚ ਰੱਖੀ ਵੀ ਹੁੰਦੀ ਫਿਰ ਤਾਂ ਇਹ ਬਚ ਰਹਿਣੀ ਤੀ। ਮੈਨੂੰ ਲੱਗਦਾ ਵੀ ਮੈਂ ਚੱਕ ਕੇ ਫੂਕਤੀ ਉਹ, ਕਿਉਂ ਧੁੱਪ 'ਚ ਪਈ ਰਹੀ ਜਦ ਉਹ, ਤਾਂ ਧੁੱਪ 'ਚ ਤਾਂ ਮਨਿਆਦ ਘਟੇ ਜਾਂਦੀ ਹੈ। ਤੇ ਹੁਣ ਮਿਸਤਰੀ ਨੇ ਇਹਨੂੰ ਦੁਬਾਰਾ ਜੋੜਨਾ ਸ਼ੁਰੂ ਕਰਤਾ ਜੀ, ਸਾਰਾ ਪੱਟ ਕੇ ਇੱਕ ਵਾਰ। ਜਿਹੜੇ ਹਨੇਰੀ ਨੇ ਵਿੱਚ ਬਲ ਬੁਲ ਪਾਏ ਤੇ ਜੀ, ਉਹ ਬਲ ਵੀ ਲੱਗਿਆ ਵਾ ਕੱਢਣ, ਗੁਣੀਆਂ ਨਹੀਂ ਚੱਕਦਾ ਜਣੀ ਅੱਜ ਇਹ ਗੁਣੀਆਂ ਕਹਿੰਦਾ ਵੀ ਗੁਣੀਆਂ ਦੇ ਵਿੱਚ ਤਾਂ ਫਿਰ ਕੰਮ ਜਮੀ ਨਹੀਂ ਲੋਟ ਆਉਣਾ ਹੈਗਾ। ਗੁਣੀਆਂ ਕਿਹਨੂੰ ਨੂੰ ਦੇਖਦਾ ਨਹੀਂ, ਹੁਣ ਜਿਹੜਾ ਅੰਦਾਜ਼ਨ ਗੁਣੀਆਂ ਉਹਦੇ ਨਾਲ ਚਲਾ ਰਿਹਾ ਕੰਮ, ਵੀ ਅੰਦਾਜ਼ੇ ਦੇ ਨਾਲ ਵੀ ਇੱਥੇ ਠੀਕ ਲੱਗਦਾ, ਬਸ ਠੀਕ ਹੈ ਜੀ, ਉੱਦਾਂ ਹੀ ਫਿਟਿੰਗ ਚੱਲ ਰਹੀ ਹੈ। ਆਹ ਤਾਂ ਕਰਤਾ ਜੀ ਲੋਟ। ਅਤੇ ਜਿਹੜੇ ਮੇਨ ਇਹਦੀ ਧਜੀ ਉਹ ਤਾਂ ਕਰਤੀ ਨੇ ਇੱਧਰ, ਜਿਹਦੇ ਜਿਹੜਾ ਅਸਲੀ ਬੇਸ ਹੁੰਦਾ ਇਹਦਾ। ਹਾਂ ਆ ਵੀ ਬਣਾਤਾ, ਕਿਆ ਬਲ ਪੈ ਗਿਆ ਉਹਨਾਂ ਨੂੰ, ਕਿਆ ਕਹਿੰਦਾ ਉਹਨੂੰ?
ਹੁਣ ਕਰਨਾ ਸਿੱਧਾ ਇਹ ਬਾਲੇ ਦਾ ਦੇਖੋ।
ਹਾਂ ਲੱਕੜੀ ਨੂੰ ਤਾਂ ਦੱਬ ਦੁੱਬ ਕੇ ਸਿੱਧਾ ਕਰ ਦਿੰਦੇ ਆ। ਇਹ ਤੇਰਾ ਉਹ ਸੁੱਖ ਉੱਥੇ ਰੱਖ। ਹਾਂ ਇੱਕ ਇੱਧਰਲੀ ਸਾਈਡ ਕੋਲ ਰੱਖਣਾ ਪੈਣਾ ਕਿ ਇੱਕ ਨਹੀਂ ਸਰ ਜੂ, ਉਹ ਜ਼ਿਆਦਾ ਨਾ ਬਲ ਪਾ ਲਈ ਕੱਢਦਾ ਕੱਢਦਾ ਕਿਤੇ। ਇਹਨੂੰ ਕਹਿੰਦੇ ਜਗਾੜੂ ਕੰਮ ਹੈ ਨਾ, ਪੰਜਾਬੀ ਇਹ ਕੰਮ ਕਰਨ ਨੂੰ ਸ਼ੇਰ ਆ। ਦੇਤਾ ਪਿਆ ਫਰਕ ਮੈਨੂੰ ਲੱਗਦਾ ਨਹੀਂ, ਗੱਬੇ ਤਾਂ ਹਜੇ ਹੈਗਾ ਵਾ, ਹੈਗਾ। ਆਹ ਵੀ ਉਹ ਖੂੰਜਾ ਵੀ ਉੱਚਾ ਹੋ ਗਿਆ ਉੱਧਰ, ਉਹ ਵੀ ਖੂੰਜਾ ਉੱਚਾ, ਦੇਖ ਕਿੰਨਾ ਫਰਕ ਆ। ਹਾਂ ਹੁਣ ਇਹ ਤਾਂ ਗੱਬੇ ਰੱਖ, ਮੈਂ ਖੜਾ ਤੂੰ ਸਾਡਾ ਇੱਥੇ ਇੱਧਰ ਨਹੀਂ ਸਾਈਡ, ਥੋੜ੍ਹਾ ਜਿਹਾ ਵਜਨ ਮੈਂ ਦੇ ਦਿੰਦਾ, ਇੱਧਰਲੀ ਸਾਈਡ ਨਹੀਂ ਸਹਿੰਦਾ ਸਹਿੰਦਾ ਤੂੰ ਦੇ ਦੇ, ਹਜੇ ਵੀ ਹੈਗਾ। ਉਹ ਵੀ ਸਾਈਡ ਉੱਚੀ ਆ ਵੀ, ਆਹ ਗੱਬੇ ਲੱਗਦਾ। ਇੱਕ ਸਾਈਡ ਮੈਂ ਪੂਰਾ ਵਜਨ ਦਿੰਦਾ, ਇੱਕ ਸਾਈਡ ਤੂੰ ਦੇ ਲਾ ਦੇਗਾ। ਥੋੜ੍ਹਾ ਬਹੁਤਾ ਲੈਂਟਰ 'ਚ ਵੀ ਫਰਕ ਹੋ ਸਕਦਾ, ਇਹ ਵੀ ਨਹੀਂ ਗੱਲ ਹੈਗੀ, ਟਾਈਲਾਂ 'ਚ ਵੀ ਫਰਕ ਹੋ ਸਕਦਾ।
ਉਹੀ ਤਾਂ ਹੈ ਜੀ, ਹੋਰ ਕਿਆ ਮੈਂ ਤਾਂ ਹੀ
ਇੱਧਰ ਵੀ ਹੈਗਾ, ਗੱਬੇ ਲੱਗਦਾ ਨਹੀਂ ਹੈਗਾ, ਮੈਨੂੰ ਟਾਈਲਾਂ 'ਚ ਫਰਕ ਲੱਗਦਾ। ਹੁਣ ਮਿਸਤਰੀ ਆਪਾਂ ਹੋਰੇ ਚੱਕਰਾਂ 'ਚ ਨਾ ਫਸ ਜਾਈਏ, ਕਿਤੇ ਹੋਰ ਗੁਣੀਆਂ ਹੋ ਜਾਵੇ। ਇਹਦਾ ਹੈ ਤਾਂ ਪਰਦਾ ਹੀ ਹੈ ਇਹਦਾ, ਐਡੀ ਮਜ਼ਬੂਤੀ ਵਾਲਾ ਕੰਮ ਤਾਂ ਨਹੀਂ ਹੈਗਾ ਮਿਸਤਰੀ ਇਹ, ਹੈ ਨਾ।
ਗਲਨੇ ਗੁਲਨੇ ਦੇ ਲਾਉਂਦੇ ਜ਼ਿਆਦਾ ਐਲੂਮੀਨੀਅਮ।
ਹਾਂ ਬਾਥਰੂਮਾਂ 'ਚ ਲੱਗਦੀ ਜ਼ਿਆਦਾ ਹੈ, ਜਾਂ ਰਸੋਈਆਂ ਰਸੋਈਆਂ ਨੂੰ ਦਰਵਾਜ਼ਾ ਲੱਗ ਜਾਂਦਾ। ਉਹ ਤਾਂ ਮਤਲਬ ਹੁਣ ਜਿਹੜੇ ਥੱਲੜੇ ਨੱਟ ਤੇ ਉਹਨਾਂ ਨੂੰ ਦੇ ਲਾ ਕਿਹੜੇ ਹਿਸਾਬ ਨਾਲ ਜੰਗਾਲ ਲੱਗੀ ਵੀ ਤੀ, ਪਾਣੀ ਲੱਗ ਲੱਗ ਕੇ। ਲੱਕੜੀ ਦਾ ਹੁੰਦਾ ਉਹਨਾਂ ਦਾ ਕੱਦੀ ਗਲ ਲੈਣਾ ਤਾਂ ਹੁਣ ਲੱਕੜੀ ਨੇ ਤਾਂ ਖਤਮ ਹੋ ਲੈਣਾ ਤਾਂ, ਦੂਈ ਵਾਰ ਪੂਰਾ ਦਰਵਾਜ਼ਾ ਲੱਗ ਜਾਣਾ ਤਾਂ ਹੁਣ ਨੂੰ। ਤੂੰ ਇੱਕ ਅੱਖ ਜਿਹੀ ਬੰਦ ਨਹੀਂ ਕਰਦਾ ਯਾਰ, ਜਦ ਸਿਰ ਸਿਰ ਜੀ ਲੈਂਦਾ।
ਠੀਕ ਹੈ ਜੀ।
ਕਈ ਮਿਸਤਰੀ ਤਾਂ ਉਹੀ ਅੱਖਾਂ ਜਿਹੀਆਂ ਬੰਦ ਕਰਕੇ ਹੀ ਡਰਾਈ ਜਾਂਦੇ ਆ, ਅੱਖਾਂ ਬੰਦ ਕਰਕੇ ਡਰਾਈ ਜਾਂਦੇ। ਅਗਲਾ ਕਹਿੰਦਾ ਵੀ ਕਰੀ ਜਾਂਦਾ ਵੀ ਕੈਮਰੇ ਨੇ ਨੇ ਕੈਚ ਕਰੀ ਮੇਰੇ ਨੇ ਉਹ ਫਿਰ।
ਅੱਖਾਂ ਬੰਦ ਕਰੀ ਆ। ਹਾਂਜੀ ਹਾਂਜੀ। ਮਿਸਤਰੀ ਦਾ।
ਹਾਂ ਕਿਆ ਕਰਦਾ ਪੀਤਾ ਤੂੰ? ਹਾਂ ਬੈਠ ਜਾ ਗੱਡੀ 'ਚ ਬੈਠ ਜੀ ਤੂੰ ਤੇ ਤੂੰ ਤਾਂ ਬੈਠੀ ਨਹੀਂ ਹੈਗੀ। ਹਾਂ ਤੁਸੀਂ ਤੂੰ ਨਾਲੇ ਤੂੰ ਕਿਹਾ ਹੁੰਦਾ, ਤੁਸੀਂ ਕਹੀ ਜਾਂਦਾ।
ਹਾਂ, ਤੂੰ ਕਿੱਥੇ ਗਈ ਵੀ ਤੀ ਹੁਣ ਸਵੇਰ ਦੀ? ਕਿੱਥੇ ਗਈ ਵੀ ਤੀ? ਮੈਂ ਤੈਨੂੰ ਕੱਦਾ ਬੱਬਦਾ ਤਾ ਹੈਂ। ਆ ਇਹ ਟਾਕੀ ਟੁੱਟ ਜਾਣੀ ਹੈ, ਟਾਕੀ ਟੁੱਟ ਜਾਣੀ ਇਹ। ਹੋ ਬੈਠ ਕੇ ਕੀ ਕਰਨਾ ਫੇ? ਕਿੱਥੇ ਨੂੰ ਜਾਣਾ? ਹਾਂ, ਉੱਥੇ ਕੀ ਕਰਨਾ ਜਾ ਕੇ? ਆ ਡਰਾਈਵਰ ਸਾਹਿਬ ਆ ਗਏ ਸਾਡੇ। ਸਤਿ ਸ੍ਰੀ ਅਕਾਲ ਤਾਂ ਬਾਅਦ ਇੱਧਰ ਪੁੱਤ। ਓ ਸਤਿ ਸ੍ਰੀ ਅਕਾਲ ਬਾਬਾ ਪਹਿਲਾਂ ਇੱਧਰ ਸਾਰਿਆਂ ਨੂੰ। ਓਏ ਉਹਨਾਂ ਨੇ ਫਿਰ ਮੈਂ ਉਹ ਲੈ ਕੇ ਆਉਂਗਾ, ਬਨਾਨਾ ਕੇਲੇ ਲੈ ਕੇ ਆਉਂਗਾ ਤੇਰੇ ਵਾਸਤੇ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ। ਨਹੀਂ, ਇਹ ਨਹੀਂ ਮੰਨਦੇ ਹੈਗੇ। ਹੈਂ, ਇਹ ਕੁੱਤਾ ਬੰਦਾ ਤੂੰ ਬਹੁਤ ਖਾਬ ਆ, ਬਹੁਤ ਖਾ ਬਣਾਉਣਾ ਹੋ ਗਿਆ ਤੂੰ ਹੁਣ। ਹੈਂ, ਕੁਛ ਨਹੀਂ ਚੱਕਣਾ ਤੇ ਇਹ ਮੇਖ ਨਹੀਂ ਚੱਕਣੀ, ਛੱਡ ਦੇ ਨਟ। ਦੇਖ ਲੈ ਫਿਰ ਕਟਾਈ ਕਟਾਈ ਹੋਊਗੀ। ਚੱਲ ਚੱਲ ਤੂੰ ਉੱਧਰ ਜਾ, ਤਾਂ ਮੂੰਹ ਚ ਪਾਉਣੇ ਆ ਜਾਂ ਪਾਪਾ ਬੁਲਾਉਂਦੇ ਤੈਨੂੰ। ਪਾਪਾ ਨੂੰ ਕਹਦੇ ਕਿ ਮਿਸਤਰੀ ਆ ਗਿਆ, ਜਾ ਕੇ ਭੱਜ ਕੇ ਕਹਿ ਕੇ ਕਿਆ ਮਿਸਤਰੀ ਆ ਦਾਜੇ ਵਾਲਾ। ਕਿਆ ਕਹੂੰਗੀ? ਹੋ ਤੇਰੀ ਆ ਭੱਜ ਗਈ ਨਟ ਚੱਕ ਕੇ। ਲੈ ਖੜ ਜਾ, ਹੁਣ ਤੇਰੀ ਕਟਾਈ ਹੋਣੀ ਹੋਣੀ ਹੁਣ ਤੇਰੀ ਕਟਾਈ ਹੋਣੀ,
ਇੱਕ ਇੱਕ ਗੱਲ ਬੋਲ।
ਕਟਾਈ ਹੋਣੀ ਆ ਇਹਦੀ ਬਈ। ਨਟ ਚੱਕ ਕੇ ਆ ਗਈ ਉੱਥੋਂ ਦੇ,
ਉਹ ਤਾਂ ਚਾਹ ਲੱਗੀ ਹੁਣ ਚਾਹ ਬਣਾ ਚੱਲ।
ਨਟ ਚੱਕ ਕੇ ਭੱਜਿਆ ਜੀ।
ਜੇ ਪਹਿਲਾਂ ਤੂੰ ਕਹਿੰਦਾ ਤਾਂ ਚਾਲੂ ਤੇ।
ਫੇਰ ਫੇਰ ਹੁਣ ਤਾਂ ਜਾਣੀ ਲੱਗਦਾ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸ਼ੁਕਰ ਹੈਗਾ ਮਿਸਤਰੀ ਆ ਗਿਆ, ਸ਼ੁਕਰ ਹਾਂ।
ਹਾਂਜੀ, ਉਹ ਹਾਂ, ਵਧਾਈਆਂ ਜੀ ਤੁਹਾਨੂੰ। ਹੋਰ ਇੱਕ ਅੱਧੀ ਚੀਜ਼ ਕਰਾ ਲਓ ਠੀਕ।
ਕਿਆ ਉਹ ਜ਼ਿਆਦਾ ਵਿਚਾਰਾ ਹੈਗਾ ਉਹਦੇ ਮਿਸਤਰੀ ਆ ਜਾਂਦਾ ਉਹ।
ਹਾਂ, ਉਹਨੇ ਦੋ ਟੂਟੀਆਂ ਠੀਕ ਕਰ ਉੱਪਰ ਕਰ ਦੂਗਾ ਟੂਟੀਆਂ ਠੀਕ ਉਹ
ਆਹ ਦਰਵਾਜ਼ਾ ਵੀ ਠੀਕ ਕਰਨੇ ਵਾਲਾ ਜਿਹੜਾ ਆਹ ਜਾਲੀ ਵਾਲਾ।
ਕਿਹੜਾ? ਉਹ ਲੱਕੜੀ ਦੇ ਲੱਕੜੀ ਦਾ ਕੰਮ ਕਰਦਾ ਜੀ ਉਹ, ਸੌਰੀ ਉਹਦਾ ਐਲੂਮੀਨੀਅਮ ਦਾ, ਲੱਕੜੀ ਦਾ ਕੰਮ, ਐਲੂਮੀਨੀਅਮ ਦਾ ਕੰਮ ਕਰਨਾ ਜਾਣਦਾ ਉਹ।
ਐਲੂਮੀਨੀਅਮ ਦਾ।
ਮੇਰੀ ਹੁੰਦੀ ਚੀਜ਼ਾਂ ਤੋੜਨੀ ਪੈਣੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਮੈਂ ਮੈਂ ਧਰੀ ਆ ਜੀ ਚਾਹ। ਵੈਸੇ ਮੈਂ ਧਰੀ ਨਹੀਂ ਹੈਗੀ, ਨੌ ਹੀ ਕਰਿਆ ਹੈ ਬਸ ਆ ਕੇ ਬਣਾਈ ਤਾਂ ਸੰਦੀਪ ਨੇ ਆ। ਮੈਂ ਹੁਣ ਮੈਂ ਗਲਾਸ ਵਿੱਚ ਲੱਗੀ ਆ ਜੀ ਪਾਉਣ।
ਮੈਂ ਵੀ ਨਹੀਂ ਧਰੀ, ਮੈਂ ਵੀ ਨਹੀਂ ਧਰੀ ਚਾਹ, ਵੀਰ ਜੀ ਨੇ ਧਰੀ ਆ।
ਅੱਛਾ, ਗਲਾਸ ਵਿੱਚ।
ਆਏ ਬਾਤ। ਹਾਂ, ਕੱਪਾਂ ਚ ਪਾ ਦੇਣਾ, ਮੈਂ ਮਿਸਤਰੀ ਦੇ ਨਾਲ ਬੈਠ ਕੇ ਪੀਣੀ ਉੱਧਰ।
ਦੁੱਧ 'ਚ ਪੱਤੇ ਆ ਨਾਲੇ, ਇਹ ਚਾਹ ਨਹੀਂ ਹੈਗੀ।
ਹਾਂ,
ਉਹ ਚੱਲ ਕੁਛ ਵੀ ਆ, ਉੱਤੇ ਪੈ ਗਏ ਤਾਂ ਚਾਹ ਤਾਂ ਚਾਹ ਬਣਦੀ।
ਨਹੀਂ ਪਾ ਮਿਸਤਰੀ ਆਇਆ, ਮਿਸਤਰੀ ਵਿਚਾਰਾ ਭਾਗਣ ਕਰ ਆਇਆ ਮਤਲਬ ਉਹਨੂੰ ਫਿਰ ਪੱਤੇ ਪੱਤਿਆਂ ਵਿੱਚ ਦੁੱਧੇ ਪਾ ਕੇ ਬਣਾਉਣਾ ਪੈਣਾ।
ਬਣਦਾ ਬਣਦਾ।
ਹੂੰ ਆਪਾਂ ਆ ਮਾਰ ਲਿਆ ਡਾਕਾ ਇੱਧਰ।
ਨਾ ਪੱਤੇ
ਉੱਥੇ ਤੇ ਇੱਕ ਇੱਕ ਨਟ ਵੀ ਚੱਕ ਕੇ ਭੱਜਿਆ ਜੀ, ਇਹਦੇ ਮਗਰ ਆਇਆ ਤਾਂ ਮੈਂ ਇੱਧਰ ਨੂੰ ਨਟ ਵਿਖਾਉਣਾ ਤੇ
ਕਿੱਥੇ ਨਟ ਦੇ ਦੇ ਮੇਰਾ ਪੁੱਤ ਮੈਨੂੰ, ਜਾ ਮੇਰੀ ਖਿਚੜੀ।
ਕਿੱਥੇ ਪਤਾ ਨਹੀਂ ਕਿੱਥੇ ਲੁਕੋ ਕੇ। ਉਹ ਪਿਆ, ਚੱਕ ਲੈ ਚੱਕ ਲੈ ਵਿੱਚ ਤੇ ਚੱਕ ਚੱਲ। ਆ ਸ਼ਾਬਾਸ਼ ਆ ਨਾਣਾ ਚੱਲ ਦੇ ਦੇ ਪੁੱਤ, ਮੈਨੂੰ ਦੇ ਦੇ, ਮੈਨੂੰ ਦੇ ਦੇ, ਮੈਨੂੰ ਮੰਮਾ ਨੂੰ ਦੇਣਾ।
ਬੋਤਲ।
Thank you.
Thank you ਜੀ, ਹੈਲੋ, thank you ਜੀ। ਮਿਸਤਰੀ ਜੀ, ਪਹਿਲਾਂ ਆਪਾਂ ਐਂ ਕਰਦੇ ਹਾਂ, ਆਪਾਂ ਜਲ ਪਾਣੀ ਗ੍ਰਹਿਣ ਕਰੀਏ ਪਹਿਲਾਂ।
ਮਿਸਤਰੀ ਰੀਤ ਨੂੰ ਦੂਰ ਰੱਖ, ਦਰਵਾਜ਼ੇ ਨੂੰ ਦਰਵਾਜ਼ੇ ਨੂੰ ਗੇਰ ਨਾ ਦੇਵੇ।
ਲੈ ਫੜੀ ਵਿੱਕੀ, ਮੈਂ ਮੰਜਾ ਲੈ ਕੇ ਆਉਂਦਾ।
ਤੰਗ। ਚਲੋ ਅੰਦਰ ਚਲੋ। ਆ ਮਮਾ ਮਮਾ ਚੱਲ ਗਈ, ਮਮਾ ਕਿੱਥੇ ਗਏ?
ਆ ਜਾ ਪੁੱਤ।
ਚਲੋ ਚਲੋ ਚਲੋ, ਸ਼ਾਬਾਸ਼, ਅੰਦਰ ਦੇਖੋ ਕਿਆ ਹੈ। ਏ ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਰਤਾ ਬੱਬਰ ਸ਼ੇਰ ਬੰਦ
ਉਹ ਅੰਦਰ ਠੀਕ ਆ, ਉਹ ਇੱਥੇ ਤਾਂ ਨਟ ਨੁੱਟ ਜੇ ਚੱਕ ਕੇ ਉਹਨੇ ਮੂੰਹ 'ਚ ਪਾਉਣੇ ਆ, ਤੇ ਹੈ ਵੀ ਗੰਦੇ ਜੇ ਬਾਥਰੂਮ ਵਾਲਾ ਦਰਵਾਜ਼ਾ ਨਾ, ਉਹਦੇ ਕਰਕੇ।
ਹੋ ਗਿਆ। ਮੁੰਡੇ ਫੈਨ ਅੱਛਾ ਦਾ ਕੰਮ
ਮਿਸਤਰੀ ਮੈਂ ਕਰਾਂ ਮਦਦ ਤੇਰੀ ਕਿ ਪੈ ਜੂ?
ਹਾਂ
ਆ ਰਹਿ ਗਈ ਤੇਰੀ ਰਬੜ ਇੱਧਰ ਉੱਪਰ ਹੈ, ਉਰਲੀ ਸਾਈਡ ਵਾਲੀ, ਇਹ ਫਸ ਗਈ ਤੇਰੀ ਇੱਥੇ ਕਿਤੇ ਨਾ ਬੜੀ ਜ਼ਿਆਦਾ ਕੱਪਿਆ।
ਲਿਆਓ ਉਹ ਦੇਖ ਬਾਤ ਹੀ ਘੰਟੇ ਕਰਦੇ ਯਾਰ।
ਐਂ ਤਾਂ ਮੈਨੂੰ ਗੁੱਸਾ ਆ ਜਾਂਦਾ ਜਾਂ ਮਿਸਤਰੀ ਨੂੰ ਫਿਰ ਕੁਛ ਨਾ ਕੁਛ ਤਾਂ ਕਰਦੇ ਹੀ ਆ। ਅੱਖ ਨਹੀਂ ਬੰਦ ਕਰਦਾ, ਪਰ ਅੱਖ ਘੱਟ ਵੱਧੇ ਬੰਦ ਕਰਦਾ, ਕਹਿੰਦਾ
ਹੈ ਮਿਸਤਰੀ, ਅੱਖ ਘੱਟ ਵੱਧ ਬੰਦ ਹੁੰਦੇ ਤੇਰੇ ਕਿਉਂ ਇਹ ਮਰੀ ਜਾਂਦਾ ਫਿਰ?
ਕਰਦਾ, ਕਹਿੰਦਾ ਮੈਂ ਉਹਲੇ ਚੋਰੀ ਕਰ ਲੈਂਦਾ ਕਰਦਾ, ਪਰ
ਲੈ ਫੜ ਲਾ ਲੈਣਾ ਮੁੜ ਜਾ ਟੇਢਾ ਕਰਕੇ ਸਟੈਂਡ ਨੂੰ। ਹਲ ਜਲ ਪਾਣੀ ਕਰਨਾ ਤੁਹਾਨੂੰ ਵਾਰੇ ਦੁੱਧ 'ਚ ਪੱਤੇ ਪਾ ਕੇ ਲੈ ਕੇ ਆਉਂਦਾ ਬਾਬੇ ਤੇਰੇ ਵਾਸਤੇ। ਅੱਛਾ ਅੱਛਾ, ਰਾਤ ਨਹੀਂ ਨਾ ਕਰ, ਤੈਨੂੰ ਪਤਾ ਫਿਰ ਗੱਲਬਾਤ ਫਿਰ ਰੁਕਣੀ ਨਹੀਂ। ਇਹ ਨਹੀਂ
ਪਾਣੀ ਪਾਣੀ ਗਲਾਸ।
ਉਹ ਬ- ਜੈਸਮੀਨ, ਉੱਥੇ ਇੱਕ ਗਲਾਸ ਪਾਣੀ ਦਾ ਲੈ ਕੇ ਆਓ ਮਿਸਤਰੀ ਭਾਜੀ ਨੂੰ।
ਪਾਣੀ ਦਾ ਹਾਂ ਬੜੀਆਂ ਬਾਸਲਾਂ 'ਚ ਰੁੜਦੀਆਂ ਵਿੱਚ। ਇਹ ਕੁੰਡਾ ਦੇਖ ਲਈ ਵੀ ਕਿਹੜੀ ਸਾਈਡ ਅੰਦਰ ਅੰਦਰ ਰਹਿਣਾ ਕਿ ਬਾਹਰ ਹੋਣਾ ਹੈ।
ਦੋਹੇ ਪਾਸੇ ਲੱਗੇ ਵੇ ਤੇ ਕੁੰਡੇ।
ਦਬੱਲੀ ਆ। ਪਾਣੀ ਦਾ ਗਲਾਸ ਲਿਆ ਦੇ, ਪਾਣੀ ਦਾ ਗਲਾਸ ਠੰਡਾ ਜਾ, ਮੈਂ ਵੀ ਪੀਣਾ। ਹੂੰ ਹੁਣ ਘਰੇ ਆ ਗਿਆ ਵਿੱਚ, ਹੁਣ ਬਣਿਆ ਦਰਵਾਜ਼ਾ ਪਹਿਲਾਂ ਵਾਲਾ ਹੀ, ਕੱਢ ਤੇ ਵਿੰਗ ਵਾਲਾ। ਇੱਕ ਗੱਲ ਹੈਗੀ, ਹੁਣ ਪੱਛੋਂ ਦੀ ਹਵਾ ਚੱਲੀ ਜਾਂਦੀ, ਮੌਸਮ ਠੀਕ ਰਹਿੰਦਾ।
ਹੂੰ
ਜਦ ਦੱਖਣ ਦਾ ਚੱਲਦਾ ਫਿਰ ਤਾਂ ਬੁਰਾ ਹਾਲ ਕਰ ਦਿੰਦਾ।
ਇਹ ਗੱਲ ਹੈਗੀ ਹੈ।
ਹਾਂ ਜੈਸਮੀਨ ਆਏ ਨਹੀਂ ਪੁੱਤ, ਪਾਣੀ ਕਿਆ ਗੱਲ ਹੈ?
ਆ ਗਈ, ਆ ਗਈ, ਆ ਗਈ, ਆ ਗਈ। ਇੱਕ ਮਿੰਟ ਰੁਕੋ, ਮੈਂ ਤੇ
ਕਿਆ ਚਾਚੇ ਨੇ ਵੀ ਲੈਣਾ ਤੇਰੇ ਨੇ ਪਾਣੀ?
ਪਾਣੀ ਦੀ ਬੋਤਲ ਫੜਾ ਦੇ, ਦੋ ਗਲਾਸ ਫੜਾ ਦੇ ਸਾਨੂੰ ਬਸ। ਹੁਣ ਤਾਂ ਪਾਣੀ ਜਿੰਨਾ ਪੀਓਗੇ ਉਨਾ ਥੋੜਾ, ਗਰਮੀਆਂ ਗਰਮੀਆਂ।
ਹੋਰ ਨਹੀਂ ਡਰਿਲ ਮਾਰਨੀ ਸੀ ਹੋਰ ਕਿਤੇ?
ਇੱਥੇ ਇੱਕ ਨਟ ਰਹਿੰਦਾ ਤੇਰਾ ਮਾਰਨਾ।
ਮਾਰ ਦੇਣੀ ਬਾਅਦ ਚ ਮਾਰ ਲੂੰਗਾ ਮੈਂ।
ਅੰਦਰ ਜਾਣ ਨੂੰ ਥੋੜਾ ਜਿਹਾ। ਹਾਂ,
ਹੂੰ, ਚਲੋ ਕਾ ਤਿੰਨਾਂ ਨੂੰ ਇੱਕ ਇੱਕ ਲਾਉਣਾ ਪੈਣਾ ਪਹਿਲਾਂ ਵੇਖੇ। ਖੜ ਗਿਆ ਦਰਵਾਜ਼ਾ ਛੱਡ ਦੇ।
ਛੱਡ ਦਵਾਂ ਜੀ।
ਹਾਂ,
ਜਾਣ ਲੱਗ ਗਈ ਰੰਬਣ ਵੀ ਚੋਲੋ ਮੈਨੂੰ ਆ ਗਏ।
ਟਾਈਮ ਕਰਾ ਕੇ। ਹਾਂ ਹਾਂ, ਅੱਛਾ, ਅੰਦ- ਅੰਦਰ ਜਾਓ।
ਉਹ ਤਾਂ ਇੱਥੇ ਤੇ ਤੱਕ ਜਾਣਾ ਨੇ, ਲੋਟ ਹੋਣਾ ਨੇ, ਕਸਣਾ ਪੈਣਾ ਇਹਨਾਂ ਨੂੰ ਪਿੱਛੇ।
ਨਹੀਂ, ਚਲ ਇਹਨੇ ਕਰ ਲੈਣਾ ਹੁਣ ਸਾਰਾ ਕੁਝ ਇੱਕਣਾ ਕਰਨਾ।
ਕਰਤਾ ਜੀ ਫਿੱਟ। ਮਿਸਤਰੀ ਕਹਿੰਦਾ ਜਦ ਅੰਦਰ ਵੜਨਾ ਇਹਦੀ ਅੰਦਰ ਤੇ ਕੁੰਡੀ,
ਹੂੰ, ਹਾਂ,
ਜੇ ਬਾਹਰ ਨਿਕਲ ਗਏ ਤਾਂ ਬਾਹਰ ਤੇ ਕੁੰਡੀ, ਇਹ ਲੱਗੀ ਹੋਣੀ ਚਾਹੀਦੀ ਬਸ, ਤਾਂ ਦਰਵਾਜ਼ੇ ਦੀ ਮਨਿਆਦ।
ਅੱਛਾ, ਨਹੀਂ ਹੁਣ ਥੋੜਾ ਜਿਹਾ ਕੈੜਾ ਹੋ ਗਿਆ ਪਹਿਲਾਂ ਨਾਲੋਂ। ਮਿੱਤਰ, ਕੀ ਚੱਕਰ ਹੋ ਗਿਆ?
ਹੂੰ ਹੂੰ
ਪਹਿਲਾਂ ਤਾਂ ਅੰਦਰੋਂ ਆਪ ਮੁੜਦਾ ਨਹੀਂ ਤਾਂ ਹੈਗਾ ਇਹ। ਚਲੋ ਠੀਕ ਆ।
ਹੋ ਗਿਆ ਤਾਂ ਫਿੱਟ।
ਇਹ ਹੁਣ ਚੱਲੀਏ ਆਪਾਂ ਰੋਪੜ ਨੂੰ।
ਉੱਪਰ ਨੂੰ ਜਾਣਾ ਤਾਂ ਹੈਗਾ ਹੀ ਆ,
ਹੈਂ,
ਜਾਣਾ ਤਾਂ ਹੈਗਾ।
ਚੱਲ ਚੱਲੀਏ ਫਿਰ। ਅੱਜ ਗੱਡੀ ਕੱਢ ਲੈਂਦਾ ਮੈਂ, ਗੱਡੀ ਵਿੱਚ ਚੱਲਦੇ ਹਾਂ। ਹੈਂ,
ਉਹ ਜਿਹੜੇ ਸ਼ੀਸ਼ੇ ਸ਼ੀਸ਼ੇ ਨਾਪ ਲਾ ਪਹਿਲਾਂ।
ਹਾਂ, ਪਹਿਲਾਂ ਉਹ ਨਾ ਲਾ ਬਾਈ ਬਣ ਕੀ ਆ ਕਟਾਈ ਖਾਣੀ ਤਾਂ
ਹਾਂ, ਆ ਦੇਖ ਇੱਧਰ, ਮੈਂ ਵੀ ਜਾਊਂਗਾ। ਕਿੱਥੇ ਨੂੰ ਕਿੱਥੇ ਨੂੰ ਜਾਣਾ? ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਇੱਧਰ। ਹੁਣ ਦੱਸ ਲੈ, ਹੁਣ ਬੜੀ ਛੇਤੀ ਬੁਲਾਈ ਐ। ਜਿੱਦਾਂ ਮੈਂ ਕਹੀ ਜਾਂਦਾ ਬੁਲਾ, ਜੱਦੀ ਨੇ ਬੁਲਾਈ ਨਹੀਂ।
ਕੀਤਾ ਹੈਗਾ।
ਹਾਂ, ਕਿਆ ਹਾਲ ਹੈ? ਠੀਕ ਆ। ਸ਼ੀਸ਼ਿਆਂ ਦਾ ਨਾਪ ਲੇਗਾ। ਆ ਤਾਂ ਸੇਮੇ ਹੋਣੇ ਦੋ ਕੂਲਰ ਵਾਲੀਆਂ ਟਾਕੀਆਂ ਤਾਂ ਉੱਧਰ ਆ,
ਮੈਂ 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 ਉਹਨੂੰ ਦੱਸ ਦਿੰਦਾ ਹਾਂ।
ਤਿੰਨ ਟਾਕੀਆਂ ਤਾਂ ਬੜੀਆਂ ਹੀ ਆ ਇਹਦੇ ਨਾਲ, ਇਹ ਦੋ ਆ ਛੋਟੀਆਂ। ਦੇਖ ਕੇ
ਜਿਵੇਂ ਕਾਲੇ ਕਿਲੋ
ਹਾਂ,
ਕਾਲੇ ਪੈਨ
ਕਾਗਜ਼ ਪੈਨ ਵੀ ਚਾਹੀਦਾ ਤੈਨੂੰ? ਖੜ ਜਾ ਇੱਕ ਮਿੰਟ। ਕਾਗਜ਼ ਪੈਨ
ਇਹਦੇ ਉੱਪਰਲਾ ਉਹ ਗਿਆ ਨਾ, ਇਹਦਾ ਕਿੱਥੇ ਉਹ ਅੰਦਰ ਹੀ ਗਿਰਿਆ ਹੋਊਗਾ ਇਹਦੇ ਚ। ਦੇਖ ਤਾਂ ਇੱਥੇ ਰੋਕ ਲੱਗਦੀ ਹੁੰਦੀ ਜਿਹੜੀ ਇਹਨੂੰ। ਨਹੀਂ ਤਾਂ ਜੀ ਜੀ ਲਿਆ ਇੱਕ ਉਹਨਾਂ ਤੇ ਮਿਲ ਜਾਂਦੀ ਨਾ ਇਹ।
ਕੀ ਹੁਣੀ ਚਾਹੀਦੀ ਕਿਤੇ।
ਪਤਾ ਨਹੀਂ, ਉਹ ਤਾਂ ਦਿਖਦੀ ਉਹ ਨਹੀਂ, ਦਿਖੀ ਉਹ ਨਹੀਂ ਹੈਗੀ। ਜਾਂ ਫਿਰ ਨਿਆਣਿਆਂ ਨੇ ਚੱਕ ਚੁੱਕ ਕੇ ਨਾ ਸਿੱਟਤੀ ਹੋਵੇ ਕਿਤੇ। ਆਹ ਖੋਲ ਕੇ ਦੇਖ ਲੈ ਇਹਨਾਂ ਨੂੰ, ਆਹ ਨਾਪ ਲੈ। ਇਹਦੀ ਤਾਂ ਹੈਗੀਆਂ ਸਾਰੀਆਂ ਹੀ।
ਆ ਲੈ ਬੱਬੇ, ਕੋ ਦੱਸ ਲਿਖਣਾ ਉਹਨਾਂ ਘਟਾ ਕੁਛ।
ਲਿਖੋ ਜੀ, ਬਿਆਲੀ ਸੱਤ
ਬਿਆਲੀ
ਸੱਤ।
ਪੁਆਇੰਟ ਸੱਤ
ਹਾਂ
ਬਾਈ
ਬਾਈ ਕਿੱਥੇ ਇੱਥੇ ਬਾਈ
ਤੇਰਾਂ ਦੋ
ਤੇਰਾਂ ਪੁਆਇੰਟ ਦੋ, ਠੀਕ ਆ। ਬਿਆਲੀ ਸੱਤ ਬਿਆਲੀ ਪੁਆਇੰਟ ਸੱਤ ਬਾਈ ਤੇਰਾਂ ਪੁਆਇੰਟ ਦੋ, ਠੀਕ ਹੈ।
ਤੇਰਾਂ ਹਾਂਜੀ ਤੇਰਾਂ ਦੋ। ਹੁਣ ਲਿਖੋ ਇੱਕੀ ਦੋ
ਇੱਕੀ ਇੱਕੀ ਪੁਆਇੰਟ ਦੋ ਬਾਈ ਉੱਨੀ
ਉੱਨੀ। ਹਾਂਜੀ,
ਉੱਨੀ, ਠੀਕ ਆ।
ਉਹ ਤਾਂ ਮੈਂ ਚਾਦਰ ਅੱਜ ਗੱਟੀਆਂ ਲਾ ਲਾ ਕੇ ਫਿਕਸ ਕਰਤੀ।
ਆਗੇ ਟੁੱਟੀ ਆ ਵੀ ਆ।
ਅੰਦਰ ਤੇ ਦੇਖ ਲੈਂਦੇ।
ਆ ਅੰਦਰ ਤਾਂ ਦੇਖਣੇ, ਅੰਦਰ ਤਾਂ ਦੇਖ ਲੈ, ਉਹ ਕੋਈ ਚੱਕਰ ਨੀ।
ਚਲ ਅੰਦਰ ਫਿਰ ਜਦ ਜੇ ਮਿਲ ਗਏ ਤਾਂ ਫਿਰ ਵੀ ਤਾਂ ਪੱਟਣਾ ਹੀ ਪੈਣਾ ਜਗ੍ਹਾ ਨੂੰ।
ਹਾਂ, ਪੱਟ ਲਾ, ਕਿਤੇ ਨਹੀਂ ਹੋਰ ਲਾ ਦੂੰ ਮੈਂ ਤਾਂ। ਇੱਥੇ ਧੁੱਪ ਜਾਂਦੀ ਅੰਦਰ ਉਹਦੇ ਕਰਕੇ ਏਸੀ ਕੂਲਿੰਗ ਘੱਟ ਕਰਦਾ ਫਿਰ ਵਿਚਾਰਾ।
ਬੱਲੇ ਬੱਲੇ ਬੱਲੇ, ਖਾਸਾ ਕਰਿਆ ਹੋਇਆ ਕੰਮ ਤਾਂ।
ਮੈਂ ਤਾਂ ਪੱਕੀ ਲਾਤੀ ਤੀਆਂ।
ਰਹਿਣ ਦੇ, ਰਹਿਣ ਦੇ, ਅੰਦਰ ਤੇ ਦੇਖ ਲੈਂਦੇ, ਅੰਦਰ ਤੇ ਦੇਖ ਲੈਂਦੇ।
ਹਾਂ, ਅੰਦਰ ਤੇ ਦੇਖ ਚੱਲ ਫਿਰ ਅੰਦਰ ਚੱਲ।
ਕਰ ਲਈ ਜੀ ਨਾਪਾ ਤੋਲੀ, ਫੇਰ ਮਿਲਦੇ ਤੁਹਾਨੂੰ।